ਹਾਂਜੀ ਮਿੱਤਰੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆਏ ਸੀਗੇ ਫਾਰਮ ਤੇ, ਤੇ ਝੋਲਾ ਆਪਾਂ ਚੱਕਿਆ ਚਾਹ ਵਾਲਾ ਤੇ ਪਾਣੀ ਵਾਲਾ। ਖੋਲ੍ਹਦੇ ਹਾਂ ਫਾਰਮ ਦਾ ਜਿੰਦਾ ਹੁਣ ਆਪਾਂ। ਤੇ ਤੁਹਾਨੂੰ ਦੱਸਿਆ ਸੀ ਬਾਈ, ਆਪਾਂ ਇੱਕ ਸਵੇਰੇ ਵੀਡੀਓ ਪਾਉਣੇ ਹੁੰਦੇ ਹਾਂ, ਇੱਕ ਪਾਉਣੇ ਹੁੰਦੇ ਹਾਂ ਸ਼ਾਮ ਨੂੰ ਕੁੱਲ ਆਂਡਿਆਂ ਦੀ, ਹਨਾ। ਤੇ ਬਾਕੀ ਤੁਹਾਨੂੰ ਅੱਜ ਜਾਣਕਾਰੀ ਦਿੰਦੇ ਹਾਂ ਫਾਰਮ ਬਾਰੇ। ਤੇ ਖੋਲ੍ਹਿਆ ਜਿੰਦਾ ਤੇ ਮੁਰਗੀਆਂ ਤੁਹਾਨੂੰ ਪਤਾ ਹੀ ਆ ਫਿਰ ਭੁੱਖ ਹੜਤਾਲ ਕਰੀ ਬੈਠੀਆਂ ਹੁੰਦੀਆਂ, ਹਨਾ। ਉਰਲੇ ਪਾਸੇ ਟੱਪ ਕੇ ਆ ਜਾਂਦੀਆਂ ਤੇ ਗੰਦ ਬਹੁਤ ਪਾਉਂਦੀਆਂ ਬਾਈ ਯਾਰ, ਝਾੜੂ ਮਾਰ ਮਾਰ ਧੂਫ ਨਿਕਲੀ ਪਈ ਹੈਗੀ। ਤੇ ਉਰਲੇ ਪਾਸੇ ਆ ਗਈਆਂ ਤੇ ਪਾਪਾ ਸਾਡੇ ਬਲਮ ਬੁਲਮ, ਬਲਮ ਛੱਡ ਕੇ ਆਪਾਂ ਪਾਈ ਸੀ ਖੁਰਾਕ। ਖੁਰਾਕ ਪਾਉਣ ਤੋਂ ਬਾਅਦ ਥੋੜ੍ਹੀ ਥੋੜ੍ਹੀ ਸਫਾਈ ਸਫੂਈ ਕਰਾਂਗੇ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਤੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਅੱਜ ਫਾਰਮ ਬਾਰੇ ਵੀ ਕਿੰਨੇ ਫੁੱਟ ਲੰਮਾ, ਕਿੰਨਾ ਚੌੜਾ, ਕਿੰਨੇ ਪੈਸੇ ਲੱਗ ਗਏ ਤੇ, ਹਨਾ। ਤੇ ਬਾਲਟੀ ਆਪਾਂ ਭਰਨ ਲੱਗ ਗਏ ਖੁਰਾਕ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਮਾਰ ਮਾਰ ਠੁੰਗਾਂ ਕਰਤੀਆਂ ਇਹਨਾਂ ਨੇ ਮੋਰੀਆਂ। ਤੇ ਠੁੰਗਾਂ ਬਾਈ ਤੁਹਾਨੂੰ ਪਤਾ ਹੀ ਆ, ਇਹ ਇਕੱਲੀਆਂ ਉਹਦੇ ਵਿੱਚ ਨਹੀਂ ਮਾਰਦੇ ਆਪਣੇ ਗੱਟਿਆਂ ਦੇ ਵਿੱਚ, ਹੋਰ ਵੀ ਪਾਸੇ ਮਾਰ ਦਿੰਦੀਆਂ। ਤੇ ਕੀ ਕਰੀਏ ਫਿਰ, ਜਾਨਵਰ ਆ ਬਾਈ, ਇਹਨਾਂ ਦਾ ਨਹੀਂ ਪਤਾ ਲੱਗਦਾ, ਹਨਾ। ਤੇ ਬਾਲਟੀ ਭਰ ਕੇ ਆਪਾਂ ਪਹਿਲਾਂ ਇਹਨਾਂ ਕਰੇਟਾਂ ਦੇ ਵਿੱਚ ਪਾਉਣੇ ਹੁੰਦੇ ਆਗੇ, ਉਸ ਤੋਂ ਬਾਅਦ ਆਪਾਂ ਆਂਡੇ ਉਂਡੇ ਚੁੱਕਦੇ ਹੁੰਦੇ ਆ, ਕਿਉਂ ਇਹ ਟਿਕ ਜਾਂਦੀਆਂ ਫਿਰ, ਨਹੀਂ ਇਹ ਭੁੱਖ ਹੜਤਾਲ ਬਾਹਲੀ ਭੈੜੀ ਕਰਦੀਆਂ ਬਾਈ, ਧੂਫ ਕੱਢ ਦਿੰਦੀਆਂ। ਤੇ ਇਹਨਾਂ ਦੀ ਪੀਟੀ ਵੀ ਕਰਾਉਣੇ ਆ ਥੋੜ੍ਹੀ ਜਿਹੀ ਬਾਈ, ਆਪਾਂ ਦੇਖਦੇ ਆ। ਤੇ ਲੈਫਟ ਰਾਈਟ ਕਰਾ ਕੇ ਇਹਨੂੰ ਭਜਾਉਣੇ ਆ ਥੋੜ੍ਹਾ ਜਿਹਾ, ਖਾ ਖਾ ਮੋਟੀਆਂ ਹੋਈਆਂ ਪਈਆਂ। ਦੇਖ ਆਉਂਦੀਆਂ ਨਾ ਬਾਈ, ਦੇਖ ਕਿਉਂ, ਦੇਖ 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 ਜਾਂਦੀਆਂ ਕਿਉਂ। ਇਹ ਹੁੰਦੀਆਂ ਵਰਜਿਸ਼ ਹੁੰਦੀ ਆ, ਵਰਜਿਸ਼ ਵੀ ਕਰਾਈ ਦੀ ਨਾਲ ਨਾਲ ਬਾਈ ਆਪਾਂ। ਠੀਕ ਹੈ ਯਾਰ ਬਾਈ, ਹਾਸੀ ਮਜ਼ਾਕ ਹੁੰਦਾ ਹਨਾ, ਚੱਲੀ ਜਾਂਦਾ ਕੰਮ ਕਾਰ। ਤੇ ਤੁਹਾਨੂੰ ਅੱਗੇ ਦੱਸਦੇ ਆ ਬਾਈ ਫਾਰਮ ਤੇ ਕਿੰਨੇ ਪੈਸੇ ਲੱਗ ਗਏ, ਕਿਵੇਂ ਪਾਇਆ, ਕੀ ਹਿਸਾਬ ਕਿਤਾਬ ਆ। ਬਾਕੀ ਤੁਹਾਨੂੰ ਵੀਡੀਓ, ਫੁੱਲ ਵੀਡੀਓ ਜਿਹੜੀ ਬਾਅਦ ਚ ਦੱਸਾਂਗੇ ਆਪਾਂ ਬਣਾ ਕੇ। ਤੇ ਕੇਰਾਂ ਤੁਹਾਨੂੰ ਦਿਖਾਉਣੇ ਆ ਵੀ ਕੀ ਸਿਸਟਮ ਸੀਗਾ ਇਹਦਾ। ਆਂਡੇ ਉਂਡੇ ਵੀ ਚੱਕਦੇ ਆ। ਆਂਡੇ ਅੱਜ ਮੈਨੂੰ ਲੱਗਦਾ ਸਵੇਰੇ ਥੋੜ੍ਹੇ ਦਿੱਤੇ ਸੀਗੇ, ਥੋੜ੍ਹੇ ਲੇਟ ਹੋ ਗਏ ਸੀਗੇ। ਤੇ ਬਾਕੀ ਸ਼ਾਮ ਦੇ ਆਂਡੇ ਵੱਧ ਹੁੰਦੇ, ਆਪਾਂ ਸ਼ਾਮ ਨੂੰ ਵੀ ਦਿਖਾਵਾਂਗੇ, ਹਨਾ। ਤੇ ਆਹ ਮੁਰਗੀ ਇੱਕ ਆਂਡਾ ਦੇ ਕੇ ਹਟੀ ਸੀ, ਅਜੇ ਦੌਰਾ ਪੈਣ ਵਾਲਾ ਸੀ, ਕੁਦਰਤੀ ਮੈਂ ਕੋਲੇ ਵਗ ਗਿਆ ਤੇ ਪਾਣੀ ਦੀ ਚੁੰਡੀ ਪਿਆਤੀ ਇਹਨੂੰ ਮੈਂ। ਦੌਰਾ ਪੈ ਗਿਆ ਸੀ ਬਾਈ, ਆਂਡਾ ਬਹੁਤ ਡਬਲ ਦਿੰਦੀ ਆ ਇਹ। ਤੇ ਤੁਹਾਨੂੰ ਦੱਸਦੇ ਆ ਬਾਈ, ਇੱਕ ਬਾਈ ਦਾ ਫੋਨ ਆਇਆ ਸੀ, ਤਾਂ ਕਰਕੇ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਵੀ ਪੈਸੇ ਕਿੰਨੇ ਲੱਗੇ ਫਾਰਮ ਤੇ, ਕਿੰਨਾ ਲੰਮਾ ਤੇ ਕਿੰਨਾ ਚੌੜਾ ਹਨਾ ਇਹ, ਤੇ ਕੀ ਛੱਤ ਆ, ਕੀ ਹਿਸਾਬ ਕਿਤਾਬ। ਬਾਕੀ ਫੁੱਲ ਵੀਡੀਓ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ, ਤੁਹਾਨੂੰ ਫੁੱਲ ਵੀਡੀਓ ਵੀ ਬਣਾ ਕੇ ਦਿਖਾ ਦਾਂਗੇ, ਹਨਾ। ਤੇ ਚੈਨਲ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਜੇ ਘਾਟ ਵਾਧ ਹੁੰਦੀ ਆ ਕੋਈ ਦੱਸਿਆ ਕਰੋ ਬਾਈ। ਤੇ ਆਂਡੇ ਉਂਡੇ ਤੁਹਾਨੂੰ ਸ਼ਾਮ ਨੂੰ ਦੱਸ ਦਿਆਂਗੇ ਵੀ ਕਿੰਨੇ ਇਕੱਠੇ ਹੁੰਦੇ ਆ, ਕਿੰਨੇ ਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਬਾਈ ਫਾਰਮ ਦਾ ਕੀ ਸਟਰਕਚਰ ਬਣਾਇਆ ਹੋਇਆ ਗਾ, ਕਿੰਨੇ ਪੈਸੇ ਲੱਗੇ ਆ, ਕੀ ਹਿਸਾਬ ਕਿਤਾਬ ਆ, ਹਨਾ। ਵੀ ਵਿੱਚ ਹੀ ਮਿਸਤਰੀਆਂ ਦੇ, ਵਿੱਚ ਹੀ ਸਾਰੇ ਕਾਹਾਂ ਦੇ, ਵੀ ਕਿੰਨੇ ਜਾਨਵਰ ਆਉਂਦੇ ਇੰਨੇ ਦੇ ਵਿੱਚ, ਹਨਾ। ਤੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਣੇ ਆ। ਪਹਿਲਾਂ ਆਪਾਂ ਆਂਡੇ ਉਂਡੇ ਚੁੱਕ ਲਈਏ। ਆਂਡੇ ਉਂਡੇ ਚੁੱਕ ਕੇ ਦੇਖਿਆ ਜੀ, ਫਾਰਮ ਦੇ ਓਕੇ ਰਿਪੋਰਟ ਸੀਗੇ ਜਾਨਵਰ ਆਪਣੇ, ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਇੱਦਾਂ ਹੀ ਹੋਣ। ਤੇ ਐਕਟਿਵ ਸੀਗੇ ਸਾਰੇ, ਹਨਾ। ਇੱਕ ਆਹ ਬੈਠੀ ਆ ਮੁਰਗੀ, ਇਹਦੇ ਹਲੇ ਤਾਂ ਵੀ ਆਂਡਾ ਸੀ ਚੱਕਿਆ ਇਹਦੇ ਹੇਠੋਂ ਵੀ, ਅਜੇ ਆਪਦਾ ਆਂਡਾ ਨਹੀਂ ਦੇਣਾ, ਇਹ ਬੇਗਾਨੇ ਆਂਡੇ ਦੀ ਝਾਕਦੀ ਬੈਠੀ ਹੈ ਕੰਜਰੀ। ਤੇ ਦੇਖਦੇ ਹਾਂ ਬਾਈ ਅੱਗੇ ਆਪਾਂ ਤੁਹਾਨੂੰ ਦੱਸ ਦਿਆਂਗੇ, ਬਾਈ ਦਾ ਫੋਨ ਆਇਆ ਸੀ ਤਾਂ ਕਰਕੇ ਵੀਡੀਓ ਬਾਹਲੀ ਲੰਮੀ ਨਹੀਂ ਬਣਾਉਂਦੇ ਆਪਾਂ। ਤੇ ਜੇ ਤੁਸੀਂ ਮੈਸੇਜ ਕਰਕੇ ਦੁਬਾਰੇ ਮੈਨੂੰ ਉਹ ਕਰੋਗੇ ਤੇ ਫਿਰ ਆਪਾਂ ਵੀਡੀਓ ਸਾਰੀ ਵਿਸਤਾਰਪੂਰਵਕ ਦੱਸਾਂਗੇ ਤੁਹਾਨੂੰ ਕਿੰਨੇ ਪੈਸੇ ਕਿਵੇਂ ਲੱਗੇ, ਕਿਵੇਂ ਕਿਵੇਂ ਲੱਗੇ, ਹਨਾ, ਵੀ ਇਹ ਕਿਵੇਂ ਬਣਾਏ ਆਪਾਂ। ਤੁਸੀਂ ਆਹ ਦੇਖੋ ਬਾਈ ਅੱਗੇ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਬਾਈ ਦਾ ਫੋਨ ਆਇਆ ਸੀ, ਕਹਿੰਦਾ ਬਾਈ ਤੁਹਾਡਾ ਫਾਰਮ ਦੀ ਲੰਬਾਈ ਚੌੜਾਈ ਕਿੰਨੀ ਆ, ਹਨਾ, ਵੀ ਕੀ ਹਿਸਾਬ ਕਿਤਾਬ ਇਹਦਾ ਸਾਰਾ ਦੱਸੋ ਇਹਦੇ ਬਾਰੇ।
ਤੇ ਭਰਾ, ਇਹ ਆਪਣਾ ਜਿਹੜਾ ਫਾਰਮ ਆਗਾ, ਇਹ ਹੈਗਾ ਗਾ 50 ਫੁੱਟ ਲੰਮਾ ਤੇ 20 ਫੁੱਟ ਚੌੜਾ, ਠੀਕ ਆ ਜੀ ਬਾਈ। ਜਿਹੜੀ ਛੱਤ ਪਾਈ ਹੈਗੀ ਇਹਦੀ, ਉਹ ਆਪਾਂ ਪਾਈ ਆ ਛਿਰਕੀ ਬਾਲੇ ਦੀ, ਆਹ ਤੁਸੀਂ ਦੇਖ ਸਕਦੇ ਹੋ। ਇਹ ਕਿਉਂ ਪਾਈ ਆ ਬਾਈ? ਇੱਕ ਤਾਂ ਇਹ ਸਸਤੀ ਆ ਗਈ ਤੇ ਇੱਕ ਕਹਿਣ ਦਾ ਭਾਵ ਇਹ ਗਰਮੀ 'ਚ ਹੁੰਦੀ ਹੈ ਠੰਡੀ, ਠੀਕ ਆ ਜੀ। ਤੇ ਐਂ ਮੰਨ ਕੇ ਚੱਲੋ ਵੀ ਆਪਣੀ ਇਹ 50 ਫੁੱਟ ਲੰਮਾ, 20 ਫੁੱਟ ਚੌੜੇ ਛੱਤ ਆ ਗਈ ਆਪਣੀ ਇਹ 22,000 ਰੁਪਏ ਦੀ ਬਾਈ ਸਾਰੀ। ਗਾਡਰ ਬਾਅਦ ਚ, ਗਾਡਰ ਅੱਡ ਲਿਆਂਦੇ ਹੈਗੇ, ਇਹ ਗਾਡਰ ਆਪਾਂ ਸੈਕਿੰਡ ਹੈਂਡ ਲੈ ਲਏ ਸੀਗੇ, ਇਹ ਗਾਡਰ ਵੀ ਆਪਾਂ ਨੂੰ ਸਸਤੇ ਪੈ ਗਏ ਸੀ। ਤੇ ਜੇ ਆਪਾਂ ਲੈਂਟਰ ਪਾਉਂਦੇ ਆ ਬਾਈ, ਲੈਂਟਰ ਦਾ ਖਰਚਾ ਤੁਹਾਨੂੰ ਪਤਾ ਦੁੱਗਣਾ ਤਿੱਗਣਾ ਆਉਂਦਾ ਹਨਾ। ਇਹ 21-22 ਹਜ਼ਾਰ ਦੀ ਤਕਰੀਬਨ ਛੱਤ ਆਈ ਸੀ ਸਾਰੀ। ਤੇ ਜਿਹੜਾ ਆਪਣਾ ਇਹ ਫਾਰਮ ਆਗਾ, ਇਹ ਗਾਰੇ 'ਚ ਨਹੀਂ ਕੱਢਿਆ ਵਾ, ਇਹ ਕੱਢਿਆ ਵਾ ਸੀਮੈਂਟ ਦੇ ਵਿੱਚ ਪੱਕਾ, ਠੀਕ ਆ ਜੀ ਬਾਈ। ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਸੀਮੈਂਟ ਵਾਲਾ ਇਹ। ਇਹ 50 ਫੁੱਟ ਲੰਮਾ, 20 ਫੁੱਟ ਚੌੜਾ ਬਣਾਇਆ ਹੋਇਆ, ਠੀਕ ਆ। ਖੁੱਡੇ ਦੇ ਵਿੱਚ ਤਾਂ ਬਣਾਏ ਸੀ ਬਾਈ, ਇਹ ਸੀਗਾ ਪਹਿਲਾਂ ਸੂਰਾਂ ਦਾ ਫਾਰਮ, ਪਿੱਗ ਫਾਰਮ। ਉਸ ਤੋਂ ਬਾਅਦ ਆਪਾਂ ਸੂਰਾਂ ਦਾ ਕੰਮ ਬੰਦ ਕਰਕੇ ਕਨਵਰਟ ਕਰਕੇ ਕਰਾਤਾ ਸੀ ਆਪਾਂ ਮੁਰਗੀ ਫਾਰਮ ਇਹ। ਹੁਣ ਇਹ 50 ਫੁੱਟ ਲੰਮਾ, 20 ਫੁੱਟ ਚੌੜੇ ਦੇ ਵਿੱਚ ਤਕਰੀਬਨ 1000 ਕੁ ਜਾਨਵਰ ਆ ਜਾਊਗਾ ਇਹਦੇ ਵਿੱਚ। ਤੇ ਆਪਣੇ ਕੋਲ ਹੁਣ ਇਸ ਟਾਈਮ 80 ਕੁ ਮੁਰਗੀਆਂ ਹੈਗੀਆਂ। ਆਪਾਂ ਹੁਣ ਗਰਮੀ ਦੇ ਵਿੱਚ ਕੰਮ ਵਧਾਉਣਾ ਗਾ, ਅਗਲੇ ਸਿਆਲਾਂ ਵੇਲੇ ਨੂੰ ਤੁਹਾਨੂੰ ਖੁਸ਼ਖਬਰੀ ਹੋਰ ਦੇ ਦੇਣੀ ਆ। ਤੇ ਜੇ ਆਪਾਂ ਕਰੀਏ ਇਹਦੀ ਪੈਸੇ ਦੀ ਗੱਲ ਬਾਈ, 50 ਫੁੱਟ ਲੰਮਾ, 20 ਫੁੱਟ ਚੌੜਾ, ਵਿੱਚ ਹੀ ਮਿਸਤਰੀਆਂ, ਵਿੱਚ ਹੀ ਲੇਬਰ, ਵਿੱਚ ਹੀ ਲਟਰ ਪਟਰ ਸਾਰਾ ਲਾ ਕੇ, ਠੀਕ ਆ ਜੀ, ਇਹਦਾ ਆਪਣਾ ਲੱਗ ਗਿਆ ਸੀ 3,25,000 ਰੁਪਈਆ ਜੀ, ਠੀਕ ਆ ਜੀ, ਪਵਾਈ ਪਵਾਈ ਤੇ। ਇਹ ਅਲੱਗ ਸੀਗਾ ਜਿਹੜਾ ਮਤਲਬ ਵੀ ਜਾਨਵਰ ਲਿਆਂਦੇ ਜਾਂ ਹੋਰ ਲਟਰ ਪਟਰ ਕੀਤਾ, ਵਿੱਚ ਹੀ ਛੱਤ, ਵਿੱਚ ਹੀ ਲੇਬਰ, ਵਿੱਚ ਹੀ ਲਾ ਕੇ 3,25,000 ਰੁਪਈਆ ਆਪਣਾ ਲੱਗ ਗਿਆ ਸੀ ਟੋਟਲ ਜੀ। ਅੱਛਾ, ਜਿਹੜੀ ਆਪਣੀ ਇਹ ਕਨਾਲ ਦਾ ਆਪਾਂ ਜ਼ਮੀਨ ਦੇ ਵਿੱਚੋਂ ਕਨਾਲ ਠੇਕੇ ਤੇ ਹੁੰਦਾ ਆਪਣਾ ਸਾਰਾ ਵਾਹਣ, ਇਹ ਕਨਾਲ ਆਪਾਂ ਰਕਾਈ ਸੀਗੀ, ਇਹਦੇ ਵਿੱਚ ਥੋੜ੍ਹੀ ਸਬਜ਼ੀ ਲਾਤੀ ਸੀ ਵਿੱਚ, ਬਾਕੀ ਟੋਆ ਪੱਟਿਆ ਵਾ ਪਹਿਲੇ ਪਾਸੇ ਨਾ, ਤੁਹਾਨੂੰ ਉਹ ਵੀ ਬਾਅਦ ਚ ਦਿਖਾ ਦਿਆਂਗੇ। ਤੇ ਇਹ 9000 ਰੁਪਈਆ ਆਪਣਾ, 10,000 ਰੁਪਈਆ ਕਨਾਲ ਦਾ ਕੱਟਿਆ ਜਾਂਦਾ ਵੀਰ। ਤੇ ਬਾਕੀ ਡਿਟੇਲ ਤੁਹਾਨੂੰ ਮੈਂ ਬਾਅਦ ਚ ਦੱਸੂਗਾ, ਕੇਰਾਂ ਮੈਂ ਤੁਹਾਨੂੰ ਇੰਨਾ ਕੁ ਦੱਸਤਾ ਵੀ ਇਹਦੇ ਵਿੱਚ ਇੰਨੇ ਪੈਸੇ ਲੱਗੇ ਵੇ ਆ, ਇੰਨਾ ਇਹਦੇ ਵਿੱਚ ਬੱਚਾ ਆ ਜਾਂਦਾ ਗਾ, ਮਤਲਬ ਜਾਨਵਰ ਆ ਜਾਂਦਾ ਤੇ ਆਹ ਕੁਛ ਲੱਗਿਆ ਵਾ। ਬਾਕੀ ਤੁਹਾਨੂੰ ਡਿਟੇਲ ਬਾਅਦ ਚ ਦੱਸਾਂਗੇ ਬਾਈ।